ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਤੁਹਾਨੂੰ ਪਤਾ ਰੱਖੜੀ ਦਾ ਤਿਉਹਾਰ ਆ ਰਿਹਾ ਹੈ। ਖੁਸ਼ੀ ਇੱਥੇ ਬਣਾਉਣ ਲੱਗੀ ਹੈ ਰੱਖੜੀ। ਕਹਿੰਦੇ ਸਕੂਲ ਆਪਣੇ ਰੱਖੜੀ ਬਣਾਉਣੀ ਆ, ਰੱਖੜੀ ਦਾ ਹੈਗਾ ਕੱਲ੍ਹ ਕੰਪੀਟੀਸ਼ਨ। ਇਹ ਫੋਨ ਤੇ ਨਾਲੇ ਰੱਖੜੀ ਵੇਖਣ ਡਈ ਆ ਦਾਦੀ ਪੋਤੀ। ਤੇ ਕਹਿੰਦੀ ਦਾਦੀ ਮਾਂ ਨੂੰ ਕਹਿਣ ਡੇ ਆਪਣੇ ਰੱਖੜੀ ਵੇਖੋ ਮੈਂ ਦਾਦੀ ਮਾਂ ਕਿਹੜੀ ਹੈ ਵਧੀਆ ਵਾ, ਉਹ ਮੈਂ ਬਣਾਵਾਂ। ਰੱਖੜੀ ਵੇਖ ਕੇ ਤੇ ਹੁਣ ਡਈ ਆ ਚਾਰਟ ਕੱਟਣ, ਉਹ ਕੱਟਿਆ ਨੀ ਜਾਣ ਡਿਆ। ਇਹਨੂੰ ਮੈਂ ਕਹਿਣ ਡਈ ਪਹਿਲਾਂ ਲਾਈਨਾਂ ਲਾ ਲਾ ਸਕੇਲ ਨਾਲ, ਪਰ ਇਹ ਨਹੀਂ ਆਖੇ ਲੱਗਦੀ ਹੈਗੀ। ਵੇਖਾ ਮੂੰਹ ਬਣਾਉਣ ਡਈ ਵੰਨ ਸਵੰਨੇ ਕਿ ਹੁਣ ਕੱਟਿਆ ਨੀ ਜਾਣ ਡਿਆ, ਪਰ ਆਖੇ ਬਿਲਕੁਲ ਨੀ ਲੱਗਣਾ ਇਹਨੇ। ਕਹਿੰਦੀ ਕਿ ਲੈ ਰੱਖੜੀ ਪਹਿਲਾਂ ਮੈਂ ਘਰ ਮੰਮਾ ਬਣਾ ਕੇ ਵੇਖਾਂਗੀ, ਫਿਰ ਮੈਂ ਸਕੂਲ ਜਾ ਕੇ ਬਣਾਵਾਂਗੀ। ਬੱਚਿਆਂ ਨੂੰ ਚਲੋ ਸ਼ੌਂਕ ਹੁੰਦਾ ਹੈ ਕਿ ਚੀਜ਼ ਅਸੀਂ ਬਣਾਈਏ। ਵੈਸੇ ਵੀ ਲੱਗੀ ਰਹਿੰਦੀ, ਚਾਰਟ ਇਸ ਤਰ੍ਹਾਂ ਲਿਆ ਕੇ ਰੱਖ ਦਿੰਦੀ ਹੈ ਅਤੇ ਫਿਰ ਹੌਲੀ ਹੌਲੀ ਕੱਟਦੀ ਰਹਿੰਦੀ ਹੈ ਇੱਦਾਂ ਹੀ, ਕਦੀ ਕੁਛ ਬਣਾ ਲਿਆ, ਕਦੀ ਕੁਛ ਬਣਾ ਲਿਆ। ਲਓ ਜੀ, ਰੱਖੜੀ ਲੱਗੀ ਹੈ ਬਣਾਉਣ। ਕਹਿੰਦੀ ਮੰਮਾ ਮੇਰੀ ਵੀਡੀਓ ਬਣਾਓ ਤੇ ਮੈਂ ਦੱਸਣੀ ਰੱਖੜੀ ਬਣਾਉਣੀ ਕਿਸ ਤਰ੍ਹਾਂ ਬਣਾਈ ਦੀ ਆ। ਰੱਖੜੀ ਬਹੁਤ ਸੋਹਣੀ ਬਣੀ ਸੀ। ਬੱਚਿਆਂ ਨੂੰ ਦੇਖੋ ਜੀ, ਥੋੜ੍ਹਾ ਬਹੁਤਾ ਟੈਲੈਂਟ ਤਾਂ ਵੈਸੇ ਹੋਣਾ ਹੀ ਚਾਹੀਦਾ ਹੈ। ਇਸ ਤਰ੍ਹਾਂ ਬੱਚੇ ਨਿੱਕੇ ਨਿੱਕੇ ਕੰਮ ਲੱਗੇ ਨੇ। ਇੱਕ ਤਾਂ ਚਲੋ ਫੋਨ ਤੋਂ ਛੁਟਕਾਰਾ ਮਿਲਦਾ ਬੱਚਿਆਂ ਨੂੰ, ਨਹੀਂ ਤਾਂ ਤੁਹਾਨੂੰ ਪਤਾ ਸਾਰਾ ਦਿਨ ਬੱਚੇ ਫੋਨ ਹੀ ਨਹੀਂ ਛੱਡਦੇ ਹੈਗੇ। ਇੱਕ ਵਾਰ ਧਿਆਨ ਚਲੋ ਹੋਰ ਪਾਸੇ ਲੱਗਦਾ ਬੱਚਿਆਂ ਦਾ। ਅੱਜ ਕੱਲ੍ਹ ਬੱਚੇ ਤੁਹਾਨੂੰ ਪਤਾ ਫੋਨ ਬਹੁਤ ਜ਼ਿਆਦਾ ਵੇਖਦੇ ਨੇ। ਲਓ ਜੀ, ਰੱਖੜੀ ਖੁਸ਼ੀ ਨੇ ਬਣਾ ਲਈ ਸੀ ਇੱਥੇ। ਲਓ ਜੀ, ਰੱਖੜੀ ਤੁਸੀਂ ਦੇਖ ਸਕਦੇ, ਬਹੁਤ ਸੋਹਣੀ ਖੁਸ਼ੀ ਨੇ ਬਣਾਈ ਸੀ। ਤੇ ਮੈਨੂੰ ਕਹਿਣ ਡਈ ਮੰਮਾ ਮੈਨੂੰ ਮੋਤੀ ਦਿਓ ਜਾਂ ਕੋਈ ਬਟਨ ਦੇ ਦਿਓ, ਮੈਂ ਵਿੱਚ ਲਾਵਾਂ। ਤੇ ਇਹਨੂੰ ਮੈਂ ਕਿਹਾ, ਮੈਂ ਕਿਹਾ ਚੱਲ ਖੁਸ਼ੀ ਇੱਥੇ ਰਹਿਣ ਦੇ, ਸਕੂਲ ਜਦੋਂ ਬਣਾਏਗੀ ਨਾ ਉੱਥੇ ਸਗੋਂ ਤੂੰ ਲਾ ਲਈ। ਲਓ ਜੀ, ਰੱਖੜੀ ਹੋ ਗਈ ਆਪਣੀ ਤਿਆਰ। ਲਓ ਜੀ, ਇੱਥੇ ਮੈਂ ਧੋਤੇ ਸੀ ਕੱਪੜੇ। ਕੱਪੜੇ ਮੈਂ ਲੈ ਆਈ ਹਾਂ ਲਾਹ ਕੇ ਤੇ ਸਿਰਹਾਣੇ ਦੇ ਵਿਛਾੜੇ ਵੀ ਮੈਂ ਲਾਹੇ ਸੀ। ਮੈਂ ਕਿਹਾ ਚਲੋ ਕੱਪੜੇ ਤੈਅ ਕਰ ਲੈਣ, ਨਾਲੇ ਨਾਲੇ ਚਲੋ ਵੀਡੀਓ ਬਣਾ ਲੈਂਦੇ ਹਾਂ। ਇੱਥੇ ਸ਼ਾਮ ਦਾ ਟਾਈਮ ਹੀ ਮਤਲਬ 4-5 ਵਜੇ ਦਾ ਟਾਈਮ ਸੀ। ਮੈਂ ਕਿਹਾ ਚਲੋ ਕੱਪੜੇ ਪਹਿਲਾਂ ਸਾਂਭ ਲੈਂਦੇ ਹਾਂ, ਫੇਰ ਹੀ ਸਬਜ਼ੀ ਵੱਲ ਹੁੰਦੀ ਹਾਂ।
ਅੱਜ ਕੱਪੜੇ ਫਟਾਫਟ ਕਰਕੇ ਤੈਅ ਨੇ। ਇੱਥੇ ਬੱਚਿਆਂ ਦੇ ਮੈਂ ਯੂਨੀਫਾਰਮ ਧੋਤੀਆਂ ਸੀ। ਮੈਂ ਕਿਹਾ ਚਲੋ ਪਹਿਲਾਂ ਕੱਪੜਿਆਂ ਦਾ ਖਿਲਾਰਾ ਤੁਹਾਨੂੰ ਪਤਾ ਪਿਆ ਹੋਇਆ ਨਾ ਹੁੰਦਾ, ਪਰ ਚਲੋ ਪਹਿਲਾਂ ਕੱਪੜੇ ਸਾਂਭ ਹੀ ਲਈਏ, ਫੇਰ ਹੀ ਮੈਂ ਚਲੋ ਕੁਛ ਕਰਦੀ ਹਾਂ। ਕੱਪੜੇ ਸਾਂਭੇ ਜਾਂਦੇ, ਚਲੋ ਖਿਲਾਰਾ ਮੁੱਕ ਜਾਂਦਾ ਕੱਪੜਿਆਂ ਦਾ। ਨਾਲੇ ਕੱਪੜੇ ਨਿੱਕੇ ਨਿੱਕੇ ਤੁਹਾਨੂੰ ਪਤਾ ਬਹੁਤ ਜ਼ਿਆਦਾ ਹੋ ਜਾਂਦੇ ਬੱਚਿਆਂ ਦੇ। ਅੱਜ ਕੱਲ੍ਹ ਗਰਮੀ ਕਰਕੇ ਸੂਟ ਦੇ ਦਿਨ 'ਚ ਦੋ ਤਿੰਨ ਤਾਂ ਲੱਥ ਜਾਂਦੇ ਆ। ਅੱਜ ਕੱਪੜੇ ਆਪਣੇ ਹੋ ਗਏ ਸਾਰੇ ਤੈਅ ਤੇ ਮੈਂ ਇੱਥੇ ਲੱਗੀ ਹਾਂ ਲੋਕੀ ਚੀਰਨ। ਅਸੀਂ ਬਣਾਵਾਂਗੇ ਅੱਜ ਦਾਲ ਪਾ ਕੇ ਲੋਕੀ ਦੀ ਸਬਜ਼ੀ। ਬਹੁਤ ਵਧੀਆ ਲੱਗਦੀ ਹੈ ਸਬਜ਼ੀ। ਕੱਲਾ ਘੀਆ ਤੜਕਾ ਲਾ ਕੇ ਬਣਾਓ ਨਾ, ਉਹ ਵਧੀਆ ਨਹੀਂ ਲੱਗਦਾ ਨਾ, ਬੱਚੇ ਨਹੀਂ ਖਾਂਦੇ ਹੈਗੇ। ਇਸ ਤਰ੍ਹਾਂ ਇਹ ਚਲੋ ਵਧੀਆ ਬਣ ਜਾਂਦੀ, ਬੱਚੇ ਵੀ ਚਲੋ ਖਾ ਲੈਂਦੇ ਨੇ। ਇੱਥੇ ਚਲੋ ਮੈਂ ਚੀਰ ਲਾਂਗੇ ਨਾਲੇ ਲੋਕੀ। ਅੱਜ ਕੱਲ੍ਹ ਤੁਹਾਨੂੰ ਪਤਾ ਸਬਜ਼ੀਆਂ ਦਾ ਕੋਈ ਇੰਨੀ ਹੈ ਨਹੀਂ ਗੀਆਂ, ਜਿਹੜੀਆਂ ਹੈਗੀਆਂ ਉਹ ਵੀ ਬਹੁਤ ਮਹਿੰਗੀਆਂ ਨੇ। ਲੋਕੀ ਵਿੱਚ ਬਹੁਤ ਵਧੀਆ ਨਿਕਲੀ ਸੀ, ਬੀਜ ਨਹੀਂ ਸੀ ਹੈਗੇ ਇੰਨੇ ਵਿੱਚ, ਵਧੀਆ ਨਿਕਲੀ ਸੀ। ਲਓ ਜੀ, ਇੱਥੇ ਮੈਂ ਚੀਰ ਲੈਣੀ ਫਟਾਫਟ। ਹੁਣ ਛੋਲਿਆਂ ਦੀ ਦਾਲ ਪਾ ਕੇ ਤੇ ਅਸੀਂ ਬਣਾਵਾਂਗੇ ਸਬਜ਼ੀ। ਬਹੁਤ ਵਧੀਆ ਲੱਗਦੀ ਸਬਜ਼ੀ ਇਹ। ਬੱਚੇ ਨਾ ਨਾ ਤੇ ਘੀਆ ਖਾਂਦੇ ਨੇ, ਨਾ ਹੀ ਸਾਵੀਆਂ ਤੋਰੀਆਂ ਖਾਂਦੇ ਨੇ। ਕਹਿੰਦੇ ਸਾਨੂੰ ਨਹੀਂ ਸਵਾਦ ਲੱਗਦੀਆਂ ਹੈਗੀਆਂ, ਬਸ ਮੈਗੀ ਬਣਾ ਦਿਓ, ਇਹ ਚੀਜ਼ਾਂ ਖਾ ਲੈਣੀਆਂ, ਮਕਰੋਨੀ ਬਣਾ ਦਿਓ, ਇਹ ਇਹਨਾਂ ਨੂੰ ਭਾਵੇਂ ਤਿੰਨੇ ਟਾਈਮ ਦੇ ਦਿਓ। ਤੁਹਾਨੂੰ ਪਤਾ ਮੈਦਾ ਵੀ ਬਹੁਤਾ ਚੰਗਾ ਨਹੀਂ ਹੈਗਾ ਖਾਣਾ। ਲਓ ਜੀ, ਇੱਥੇ ਫਟਾਫਟ ਸਬਜ਼ੀ ਚੀਰ ਲਾਂਗੀ। ਤੁਹਾਨੂੰ ਪਤਾ ਰੱਖੜੀ ਦਾ ਦਿਨ ਆ ਗਿਆ ਏ, ਸਾਰੀਆਂ ਭੈਣਾਂ ਨੂੰ ਬਹੁਤ ਉਡੀਕ ਹੁੰਦੀ ਹੈ ਦਿਨ ਦੀ।
ਆ ਫੜੋ ਯਾਰ।
ਲਓ ਜੀ, ਇੱਥੇ ਮੈਂ ਲਾਇਆ ਸੀ ਨਾਲੇ ਟੀਵੀ ਤੇ ਮੈਂ ਕਿਹਾ ਚੱਲ ਨਾਲੇ 10 ਮਿੰਟ ਲਾ ਕੇ ਟੀਵੀ ਵੇਖਨੀ ਆ, ਨਾਲੇ ਸਬਜ਼ੀ ਚੀਰੀ ਜਾਏਗੀ। ਸਾਰਾ ਦਿਨ ਤੁਹਾਨੂੰ ਪਤਾ ਟਾਈਮ ਹੀ ਨਹੀਂ ਲੱਗਦਾ ਟੀਵੀ ਵੇਖਣ ਦਾ। ਤੇ ਇੱਥੇ ਮੈਂ ਸੀਰੀਅਲ ਲਾ ਕੇ ਬੈਠੀ ਹਾਂ। ਵੈਸੇ ਤਾਂ ਮੈਂ ਬਹੁਤ ਘੱਟ ਵੇਖਨੀ ਹਾਂ। ਮੈਂ ਕਿਹਾ ਚੱਲ ਨਾਲ 10 ਮਿੰਟ ਬਹਿ ਕੇ ਨਾਲੇ ਵੇਖ ਲੈਂਦੇ ਹਾਂ। ਨਾਲੇ ਚਲੋ ਬੱਚੇ ਟਿਊਸ਼ਨ 'ਤੇ ਗਏ ਸੀ, ਆ ਕੇ ਬੱਚੇ ਤੁਹਾਨੂੰ ਪਤਾ ਆਪਣਾ ਫਿਰ ਲਾ ਕੇ ਬੈਠ ਜਾਂਦੇ ਨੇ। ਨਾਲੇ ਮੈਂ ਚਲੋ ਫਟਾਫਟ ਸਬਜ਼ੀ ਚੀਰੀ ਜਾਏਗੀ, ਨਾਲੇ ਚਲੋ 10 ਮਿੰਟ ਟੀਵੀ ਵੇਖ ਲਾਂਗੇ। ਸਾਰਾ ਦਿਨ ਤੁਹਾਨੂੰ ਪਤਾ ਕੰਮ ਹੀ ਨਹੀਂ ਮੁੱਕਦੇ ਹੈਗੇ, ਬਸ ਕਦੀ ਆਹ ਕਰ ਲਓ, ਕਦੀ ਉਹ ਕਰ ਲਓ।
ਹਾਂਜੀ, ਸਬਜ਼ੀ ਆਪਣੀ ਚੀਰੀ ਚੱਲੀ ਆ। ਛੋਲਿਆਂ ਦੀ ਦਾਲ ਪਹਿਲਾਂ ਅਸੀਂ ਭਿਉਂ ਲਾਂਗੇ 5 ਕੁ ਮਿੰਟ। ਹਾਂਜੀ, ਸਬਜ਼ੀ ਮੈਂ ਚੀਰ ਲਈ ਸੀ, ਮੈਂ ਆ ਗਈ ਰਸੋਈ 'ਚ। ਇੱਥੇ ਨਾ ਗਲਾਸ ਇੱਕ ਪਹਿਲਾਂ ਪਾਣੀ ਦਾ ਮੈਂ ਗਰਮ ਧਰ ਲਿਆ ਸੀ। ਪਾਣੀ ਆਪਾਂ ਜ਼ਿਆਦਾ ਨਹੀਂ ਪਾਵਾਂਗੇ। ਘੀਆ ਵੀ ਤਾਂ ਤੁਹਾਨੂੰ ਪਤਾ ਜਦੋਂ ਧੋ ਕੇ ਵਿੱਚ ਪਾਈਦਾ ਨਾ, ਤੇ ਫਿਰ ਪਾਣੀ ਉਹਦੇ ਵਿੱਚ ਵੀ ਨਾਲ ਪੈ ਜਾਂਦਾ ਹੈ। ਲਓ ਜੀ, ਇੱਥੇ ਮੈਂ ਪਾ ਲਾਂਗੀ ਛੋਲਿਆਂ ਦੀ ਦਾਲ। ਛੋਲਿਆਂ ਦੀ ਦਾਲ ਤੁਸੀਂ ਆਪਣੇ ਹਿਸਾਬ ਜਿੰਨੀ ਤੁਹਾਨੂੰ ਠੀਕ ਲੱਗਦੀ ਉਨੀ ਕੁ ਪਾ ਲਓ। ਛੋਲਿਆਂ ਦੀ ਦਾਲ ਧੋ ਲਾਂਗੇ ਪਹਿਲਾਂ ਮੈਂ ਦਾਲ ਚੰਗੀ ਤਰ੍ਹਾਂ। ਦਾਲ ਤੁਹਾਡੀ ਮਰਜ਼ੀ, ਭਾਵੇਂ ਤੁਸੀਂ ਪਹਿਲਾਂ ਵੀ ਅੱਧਾ ਘੰਟਾ ਪਹਿਲਾਂ ਭਿਉਂ ਕੇ ਰੱਖ ਸਕਦੇ ਹੋ, ਕਿਉਂਕਿ ਮੈਂ ਤਾਂ ਵੈਸੇ ਵੀ ਮਤਲਬ ਪੰਜ ਛੇ ਸੀਟੀਆਂ ਲਵਾ ਹੀ ਲੈਂਦੀ ਹਾਂ ਤੇ ਘੀਆ ਜਰਾ ਵਧੀਆ ਗਲ ਜਾਂਦਾ, ਦਾਲ ਵੀ ਵਧੀਆ ਗਲ ਜਾਂਦੀ ਹੈ। ਵੈਸੇ ਕਿ ਸਬਜ਼ੀ ਵੀ ਧੋ ਲਾਂਗੇ ਮੈਂ ਨਾਲ। ਇਹ ਵੀ ਤੁਹਾਨੂੰ ਪਤਾ ਹੈ, ਜਦੋਂ ਵਿੱਚ ਪਾਣੀ ਪਾਈਦਾ, ਇਹਦੇ ਵਿੱਚ ਪਾਣੀ ਕਾਫੀ ਭਰ ਜਾਂਦਾ, ਇਹਦੇ ਨਾਲ ਵੀ ਪਾਣੀ ਕਾਫੀ ਨਾਲ ਪੈ ਜਾਂਦਾ ਹੈ। ਇਸ ਕਰਕੇ ਪਹਿਲਾਂ ਮੈਂ ਗਲਾਸ ਇੱਕ ਪਾਣੀ ਦਾ ਪਾਇਆ ਹੈ। ਬਾਅਦ ਵਿੱਚ ਤੁਹਾਨੂੰ ਜੇ ਘੱਟ ਲੱਗੇ, ਤੁਸੀਂ ਹੋਰ ਪਾ ਸਕਦੇ ਹੋ। ਇਸ ਇਕੱਲਾ ਘੀਆ ਬੱਚੇ ਨਾ ਖਾਂਦੇ ਨਹੀਂ, ਇਸ ਕਰਕੇ ਮੈਂ ਦਾਲ ਪਾ ਕੇ ਮੈਂ ਕਿਹਾ ਬਣਾਉਂਦੀ ਹਾਂ, ਵਧੀਆ ਲੱਗਦਾ, ਇੱਕ ਤੇ ਤੜਕਾ ਵਧੀਆ ਲੱਗ ਜੇ। ਤੇ ਹਾਂਜੀ, ਦਾਲ ਵੀ ਨਾਲ ਹੀ ਮੈਂ ਪਾ ਦਾਂਗੀ। ਨਾਲ ਵੀ ਪਾ ਦਾਂਗੀ ਹੁਣ ਲੂਣ ਤੇ ਹਲਦੀ ਤੇ ਨਾਲ ਹਰੀਆਂ ਮਿਰਚਾਂ। ਲਓ ਜੀ, ਹਰੀਆਂ ਮਿਰਚਾਂ ਨਾਲ ਹੀ ਪਾ ਤੀ। ਹਰੀਆਂ ਮਿਰਚਾਂ ਨਾ ਮੈਂ ਦੋ ਦੋ ਪੀਸ ਕਰਕੇ ਪਾਏ ਆ ਕਿ ਬੱਚੇ ਫਿਰ ਕਹਿੰਦੇ ਸਾਡੇ ਮੂੰਹ 'ਚ ਆਉਂਦੀ ਮਿਰਚਾਂ। ਤੁਹਾਨੂੰ ਪਤਾ ਮਿਰਚਾਂ ਬਹੁਤ ਕੌੜੀਆਂ ਅੱਜ ਕੱਲ੍ਹ ਆਉਣ ਡੀਆਂ ਨੇ, ਤੇ ਫਿਰ ਜਿਹਦੇ ਮੂੰਹ 'ਚ ਆ ਜਾਂਦੀ ਉਹੀ ਬੋਲਦਾ ਏ। ਥੋੜ੍ਹਾ ਚਮਚਾ ਇੱਕ ਮੈਂ ਨਾਲ ਪਾਇਆ ਸੀ ਤੇਲ। ਲਓ ਜੀ, ਮੈਂ ਕੁੱਕਰ ਕਰ ਦਾਂਗੀ ਬੰਦ ਤੇ ਪੰਜ ਛੇ ਸੀਟੀਆਂ ਅਸੀਂ ਮਰਵਾ ਲਾਂਗੇ ਕੁੱਕਰ 'ਚ।
ਲਓ ਜੀ, ਸਬਜ਼ੀ ਆਪਣੀ ਹੋ ਗਈ ਸੀ ਤੇ ਮੈਂ ਹੁਣ ਲਾਉਣ ਲੱਗੀ ਹਾਂ ਤੇ ਤੜਕਾ। ਮਸਾਲਾ ਮੈਂ ਚੀਰ ਲਿਆ ਸੀ ਇੱਕੋ ਥਾਂ ਹੀ, ਪਿਆਜ਼, ਅਦਰਕ ਤੇ ਥੋਮ, ਮਿਰਚ ਤੁਹਾਨੂੰ ਪਤਾ ਮੈਂ ਪਹਿਲਾਂ ਹੀ ਪਾ ਦਿੱਤੀਆਂ ਸੀ। ਚੰਗੀ ਤਰ੍ਹਾਂ ਹੀ ਭੁੰਨ ਲਾਂਗੇ ਹੁਣ ਤੜਕੇ ਨੂੰ। ਲਓ ਜੀ, ਸਬਜ਼ੀ ਆਪਣੀ ਹੋ ਗਈ। ਸਬਜ਼ੀ ਦੇ ਵਿੱਚ ਨਾ ਹੁਣ ਪੁੱਠੀ ਕੜਛੀ ਮਾਰਾਂਗੇ, ਸਬਜ਼ੀ ਨਾ ਵਧੀਆ ਮਿਕਸ ਹੋ ਜਾਂਦੀ ਹੈ। ਨਹੀਂ ਤੁਹਾਨੂੰ ਪਤਾ ਸਬਜ਼ੀਆਂ ਥੋੜ੍ਹੀ ਅੱਡ ਅੱਡ ਹੋ ਜਾਂਦੀ ਹੈ। ਲਓ ਜੀ, ਤੜਕਾ ਆਪਣਾ ਭੁੱਜ ਗਿਆ ਸੀ। ਇੱਥੇ ਮੈਂ ਨਾ ਪਾਈ ਸੀ ਰੰਗ ਵਾਲੀ ਮਿਰਚ, ਰੰਗ ਵਧੀਆ ਬਣ ਜਾਂਦਾ ਇਹਦਾ। ਲਓ, ਸਬਜ਼ੀ ਆਪਣੀ ਹੋ ਗਈ ਤਿਆਰ। ਰੰਗ ਵਾਲੀ ਮਿਰਚ ਨਾਲ ਰੰਗ ਬਹੁਤ ਵਧੀਆ ਸਬਜ਼ੀ ਦਾ ਬਣ ਜਾਂਦਾ ਜਰਾ ਕੁ। ਨਾਲ ਹੀ ਮੈਂ ਬਣਾ ਲਾਂਗੀ ਇੱਥੇ ਫੁਲਕੇ, ਕਿਉਂਕਿ ਇੱਥੇ ਤੁਹਾਨੂੰ ਪਤਾ ਰਸੋਈ 'ਚ ਗਰਮੀ ਤੇ ਬਹੁਤ ਜ਼ਿਆਦਾ ਹੁੰਦੀ ਹੈ ਤੇ ਪਸੀਨੇ ਨਾਲ ਤੇ ਮੈਂ ਕਿਹਾ ਭਿੱਜੀ ਆ। ਨਾਲ ਹੀ ਫੁਲਕੇ ਚਲੋ ਮੈਂ ਕਿਹਾ ਬਣਾ ਕੇ ਇੱਕੋ ਵਾਰੀ ਫਿਰ।
ਰੱਖੜੀ ਫੜਾ ਯਾਰ, ਜਿਹੜੀ ਉਹ ਲਿਆ ਕੇ।
ਲਓ ਜੀ, ਸਬਜ਼ੀ ਆਪਣੀ ਹੋ ਗਈ ਤਿਆਰ। ਹੁਣ ਮੈਂ ਬਣਾਉਣੀ ਫੁਲਕੇ ਲਾਗੇ, ਕਿਉਂਕਿ ਹੁਣ ਪਸੀਨੇ ਨਾਲ ਤੇ ਮੈਂ ਭਿੱਜੀ ਆ। ਗਰਮੀ ਤੁਹਾਨੂੰ ਪਤਾ ਰਸੋਈ 'ਚ ਬਹੁਤ ਜ਼ਿਆਦਾ ਹੋ ਜਾਂਦੀ ਹੈ ਤੇ ਮੈਂ ਕਿਹਾ ਫੁਲਕੇ ਬਣਾ ਕੇ ਇੱਕੋ ਵਾਰੀ ਫੇਰ ਹੀ ਬਹਿੰਦੀ ਹਾਂ। ਅੱਜ ਸਬਜ਼ੀ ਆਪਣੀ ਬਹੁਤ ਵਧੀਆ ਬਣ ਗਈ ਹੈ, ਤੁਸੀਂ ਵੀ ਜ਼ਰੂਰ ਬਣਾ ਕੇ ਵੇਖਿਓ। ਲਓ ਜੀ, ਮੈਂ ਨਾਲ ਬਣਾਉਣ ਲੱਗ ਪਈ ਹਾਂ ਤੇ ਫੁਲਕੇ ਵੀ। ਸਬਜ਼ੀ ਆਪਣੀ ਹੋ ਗਈ ਤਿਆਰ, ਫੁਲਕੇ ਬਣਾ ਕੇ ਹੁਣ ਮੈਂ ਫਟਾਫਟ। ਇੱਥੇ ਟਾਈਮ ਤੇ ਵੈਸੇ ਥੋੜ੍ਹਾ ਹੀ ਹੋਇਆ ਸੀ ਇੱਥੇ। ਮੈਂ ਕਿਹਾ ਚਲੋ ਰੋਟੀ ਬਣਾ ਕੇ ਫੇਰ ਹੀ ਮੈਂ ਬਹਿੰਦੀ ਹਾਂ। ਕੰਮ ਤੁਹਾਨੂੰ ਪਤਾ ਕਰਦੇ ਰਹੋ, ਫਿਰ ਜੀ ਹੁੰਦਾ ਵੀ ਚਲੋ ਇੱਕ ਵਾਰੀ ਕਰਕੇ ਬਹਿੰਦੇ ਹਾਂ। ਇੱਕ ਵਾਰੀ ਬਹਿ ਜਾ ਤੇ ਫਿਰ ਨਹੀਂ ਦਿਲ ਕਰਦਾ ਹੈਗਾ। ਲਓ ਜੀ, ਅੱਜ ਦੀ ਵੀਡੀਓ ਜੇ ਤੁਹਾਨੂੰ ਵਧੀਆ